ਲੈ ਜਾਓ 50,000 ਵਾਲਾ ਕੱਪੜਾ 25,000 ਚ, 50,000 ਵਾਲਾ ਕੱਪੜਾ 25,000 ਚ, 1 ਲੱਖ ਵਾਲਾ ਕੱਪੜਾ 50,000 ਚ। ਵਿਆਹ ਸ਼ਾਦੀ ਦਾਜ ਦੇ ਕੱਪੜੇ ਦੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਜਿਹੜਾ ਬਾਜ਼ਾਰ ਤੁਸੀਂ ਲੈਂਦੇ ਹੋ 1500-1500 ਦਾ, 750 ਰੁਪਏ ਦਾ ਸੂਟ ਲੈ ਜਾਓ।
ਦੇਖੋ ਜੀ, ਨੈਚੁਰਲ ਕਰੇਪ ਦੇ ਸੂਟ ਕਢਾਈ ਕੱਢੇ ਤਾਜ਼ੇ ਤਾਜ਼ੇ ਸੂਟ ਆ ਗਏ ਬਾਜ਼ਾਰਾਂ 'ਚ 2-2000, ਇੱਥੋਂ ਲੈ ਲਓ 850 ਰੁਪਏ ਦਾ ਸੂਟ। ਤੁਸੀਂ ਵਰਕ ਚੈੱਕ ਕਰੋ, ਸ਼ਾਨਦਾਰ ਨੈਚੁਰਲ ਕਰੇਪ ਦਾ ਸੂਟ ਆ। ਬਾਜ਼ਾਰਾਂ ਦੇ ਵਿੱਚ 2-2000 ਰੁਪਏ ਦਾ ਸੂਟ ਹੈ, ਲੈ ਜਾਓ 1000 ਰੁਪਏ ਦਾ ਸੂਟ ਚਿਨੌਨ ਦੇ ਦੁਪੱਟੇ ਦੇ ਨਾਲ।
ਆਹ ਸੂਟ ਚੈੱਕ ਕਰ ਲਓ, 2500 ਰੁਪਈਆ ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈ। ਸਾਡਾ ਰੇਟ ਕੀ ਹੈ? ਸਿਰਫ 1000 ਰੁਪਈਆ। 2500 ਵਾਲਾ ਸੂਟ 1000 ਦੇ ਦਿਆਂਗੇ।
ਤੁਸੀਂ ਆਹ ਸੂਟ ਚੈੱਕ ਕਰੋ ਜੀ, ਫੁੱਲੀ ਹੈਵੀ ਹੈ, ਬਾਜੂ ਫੁੱਲ ਹੈਵੀ ਬਣੇ ਹੋਏ ਆ ਤੇ ਨਾਲ ਘੇਰਾ ਵੀ ਜ਼ਬਰਦਸਤ ਹੈਂਡ ਵਰਕ ਦਾ, ਦੁਪੱਟਾ ਵੀ ਕੱਟ ਵਰਕ ਦਾ। ਬਾਜ਼ਾਰਾਂ 'ਚ 25-2500, ਲੈ ਜਾਓ 1500 ਰੁਪਏ ਦਾ ਸੂਟ।
ਬਹੁਤ ਵੱਡਾ ਫਾਇਦਾ, ਜਿਹਨੇ ਵਿਆਹ ਸ਼ਾਦੀ ਦਾਜ ਦੇ ਕੱਪੜਾ ਨਾ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਸਿੱਧੇ Uncle Om Moga Road Baghapurana ਆ ਜਾਓ, ਜਿੱਥੇ ਇਹ ਟਰੱਕਾਂ ਦੇ ਟਰੱਕ ਭਰ ਭਰ ਕੇ ਕੱਪੜਾ ਲਿਆ ਰਹੇ ਆ। ਸਸਤਾ ਕੱਪੜਾ ਖਰੀਦਦੇ ਆ ਤੇ ਸਸਤਾ ਹੀ ਦੇਈ ਜਾਂਦੇ ਆ। ਇਸ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸ਼ੋਰੂਮ ਬਣ ਚੁੱਕਾ, ਜਿੱਥੇ ਖੁੱਲੀ ਡੁੱਲੀ ਪਾਰਕਿੰਗ ਤਾਂ ਹੈਗੀ ਹੈਗੀ ਆ ਗੱਡੀਆਂ, ਕਾਰਾਂ, ਸਕੂਟਰਾਂ ਲਈ, ਪਰ ਜੇ ਤੁਸੀਂ ਬੱਸ ਦੇ ਵਿੱਚ ਵੀ ਬਾਘਾ ਪੁਰਾਣਾ ਆਉਂਦੇ ਹੋ ਤੇ ਬੱਸ ਸਟੈਂਡ ਤੋਂ ਲੈ ਕੇ ਸਟੋਰ ਤੱਕ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ।
ਦੇਖੋ ਜੀ, ਚਾਹੇ ਲਾਈਨਿੰਗ ਸ਼ਿਮਰ ਦੇ ਵਿੱਚ ਲੈ ਲਓ ਬੇਸ, ਚਾਹੇ ਤੁਸੀਂ ਚਿਨੌਨ ਦੇ ਵਿੱਚ ਲੈ ਲਓ, ਨਵੇਂ ਨਵੇਂ ਬੇਸ ਤੇ ਨਵੇਂ ਨਵੇਂ ਡਿਜ਼ਾਈਨਰ ਪੀਸ ਆ ਗਏ ਆ। ਜਿੱਦਾਂ ਤੁਸੀਂ ਚੈੱਕ ਕਰੋ ਜੀ, ਪਿਓਰ ਲਖਨਊ ਦਾ ਪੀਸ ਹੈ, ਘੇਰਾ ਜ਼ਬਰਦਸਤ ਬਣਿਆ, ਦੁਪੱਟਾ ਬਹੁਤ ਸ਼ਾਨਦਾਰ। ਬਾਜ਼ਾਰਾਂ 'ਚ 5-5000, ਲੈ ਜਾਓ 2500 ਰੁਪਏ ਦਾ।
ਫੋਟੋ ਵਾਲਾ ਪੀਸ ਹੈਗਾ, ਚਾਹੇ ਇਹਦਾ ਕੋਈ ਮੰਗੇ 5500, ਚਾਹੇ ਮੰਗੇ ਕੋਈ 6000, ਰੇਟ ਲਿਖ ਕੇ ਲਾਤਾ ਸਿਰਫ 3250। ਇੱਥੇ ਆਉਣ ਦਾ ਫਾਇਦਾ ਕੀ ਆ? ਭਾਵੇਂ ਨਿਆਣਾ ਭਾਵੇਂ ਸਿਆਣਾ, ਕੋਈ ਬਾਰਗੇਨਿੰਗ ਨਹੀਂ, ਫਿਕਸ ਪ੍ਰਾਈਸ ਸ਼ਾਪ ਆ, ਰੇਟ ਲਿਖ ਕੇ ਲਾਇਆ, ਕੋਈ ਝੂਠ ਨਹੀਂ ਤੇ ਕੋਈ ਲੁੱਟ ਨਹੀਂ।
ਸ਼ਾਨਦਾਰ ਪੀਸ ਹੈ, ਟੋਟਲੀ ਗੋਲਡ ਵਰਕ ਹੋਇਆ, ਜ਼ਬਰਦਸਤ ਕਢਾਈ ਦਾ ਕੰਮ ਹੋਇਆ। ਬਾਜ਼ਾਰਾਂ 'ਚ 8-8000 ਰੁਪਏ ਦਾ ਸੂਟ, ਇੱਥੇ ਲੈ ਜਾਓ 3500 ਰੁਪਏ ਦੇ ਵਿੱਚ ਸੂਟ।
ਦੇਖੋ, ਨਾ ਬਠਿੰਡਾ, ਨਾ ਜਲੰਧਰ, ਨਾ ਮੋਗਾ, ਨਾ ਲੁਧਿਆਣਾ, ਕਿਤੇ ਜਾਣ ਦੀ ਲੋੜ ਨਹੀਂ। ਬਾਘਾ ਪੁਰਾਣਾ Moga Road Uncle Om, ਜੋ ਕਿ ਇਸ ਵੇਲੇ ਪੰਜਾਬ ਦਾ ਵੱਡਾ ਬ੍ਰਾਂਡ ਬਣ ਗਿਆ। ਖੁੱਲਾ ਡੁੱਲਾ ਸ਼ੋਰੂਮ ਆ, ਲਗਜ਼ਰੀ ਸ਼ੋਰੂਮ ਆ, ਪੜ੍ਹਿਆ ਲਿਖਿਆ ਸਟਾਫ ਆ, ਪਾਰਕਿੰਗ ਖੁੱਲੀ ਡੁੱਲੀ ਆ, ਸਾਰਿਆਂ ਦੇ ਫਾਇਦੇ।
ਚੈਲੰਜ ਕਰਕੇ ਕਹਿ ਰਹੇ ਆ, ਇਦਾਂ ਦੀ ਵੈਰਾਈਟੀ, ਨਵੇਂ ਡਿਜ਼ਾਈਨਰ ਪੀਸ ਨਹੀਂ ਲੋਕਾਂ ਕੋਲੇ ਆਏ ਹੋਣੇ, ਪਰ Uncle Om Moga Road Baghapurana ਆ ਚੁੱਕੇ ਆ। ਦੇਖੋ ਹੁਣ ਬਾਜ਼ਾਰਾਂ ਦੇ ਵਿੱਚ ਇਸ ਵਕਤ ਕਾਟਨ ਦੀ ਸੇਲ ਚੱਲੀ ਜਾਂਦੀ ਹੈ, ਪਰ Uncle Om ਨੇ ਸਿੰਥੈਟਿਕ ਕੱਪੜਾ ਲੈ ਆਂਦਾ ਵਾ। ਹੁਣ ਤੁਸੀਂ ਜਲਦ ਤੋਂ ਜਲਦ ਆ ਜਾਓ Uncle Om Moga Road Baghapurana. ਹੁਣ ਫਰਕਾਬਾਦੀ ਸੂਟ ਦੀ ਗੱਲ ਕਰ ਰਹੇ ਆ, ਚੈਲੰਜ ਕਰਕੇ ਕਹਿੰਦੇ ਆ, ਕਿਸੇ ਨੇ 10,000, ਕੋਈ ਕਹਿੰਦਾ 15,000, ਇਦਾਂ ਮੂੰਹੋਂ ਮੰਗਿਆ ਰੇਟ ਲਾਉਂਦੇ, ਪਰ ਅਸੀਂ ਦੇਣਾ ਸਿਰਫ 5000 ਰੁਪਏ ਦਾ। 5000 ਰੁਪਏ ਦਾ ਸੂਟ ਦੇਣਾ ਹੀ, ਚੈਲੰਜ ਕਰਕੇ ਕਹਿੰਦੇ 5000 ਰੁਪਏ ਦਾ। ਚਾਹੇ ਤੁਸੀਂ ਪਾਕਿਸਤਾਨੀ ਸਟਾਈਲ ਦੇ ਵਿੱਚ ਲੈਣਾ ਉਹ ਵੀ ਮਿਲ ਜੂਗਾ, ਮਿਰਰ ਵਰਕ ਦੇ ਵਿੱਚ ਲੈਣਾ ਉਹ ਵੀ ਮਿਲ ਜੂਗਾ।
ਦੇਖੋ, Uncle Om ਦੇ ਆਉਣ ਦੇ ਫਾਇਦੇ ਕੀ ਹੈ? ਚਾਹੇ ਸਾਡੇ ਕੋਲੋਂ 500 ਦਾ ਸੂਟ ਲੈ ਜਾਓ, ਚਾਹੇ 5000 ਦਾ ਲੈ ਜਾਓ, ਚਾਹੇ ਲੈ ਜਾਓ 20,000 ਦਾ, ਮਤਲਬ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਣੀ ਆ।
ਏ ਕਲਾਸ ਦਾ ਕੱਪੜਾ, ਏ ਕਲਾਸ ਦੇ ਦੁਪੱਟੇ, ਏ ਕਲਾਸ ਦੇ ਵਰਕ। ਆਹ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਵਰਕ ਆ, ਬਰੀਕ ਟਾਂਕੇ ਦਾ ਕੰਮ ਆ, ਦੁਪੱਟਾ ਸ਼ਾਨਦਾਰ ਬਣਿਆ। ਇਹ NRIਆਂ ਦੀ ਪਹਿਲੀ ਚੋਇਸ ਆ ਤੇ Uncle Om Baghapurana Moga Road ਤੇ ਲੈ ਕੇ ਆ ਗਿਆ ਨਵੀਆਂ ਵੈਰਾਈਟੀਆਂ, ਨੈਚੁਰਲ ਦੁਪੱਟੇ, ਹੈਵੀ ਵਨ ਸਾਈਡ ਵਰਕ ਦੇਖੋ ਕਿੰਨਾ ਸ਼ਾਨਦਾਰ ਆ, ਨੈਚੁਰਲ ਕਰੇਪ ਤੇ ਘੇਰੇ ਤੇ ਵੀ ਕਿੰਨਾ ਜ਼ਬਰਦਸਤ ਕੰਮ ਆ। ਤੁਸੀਂ ਪਾਕਿਸਤਾਨੀ ਸੂਟ ਦੇਖੋ, ਔਰਗੈਂਜਾ ਔਰਗੈਂਜਾ ਦਾ ਦੁਪੱਟਾ ਪੂਰਾ ਹੈਵੀ, ਯੈਲੋ ਤੇ ਔਰੇਂਜ ਦਾ ਕੰਟਰਾਸਟ ਬਣਿਆ, ਜ਼ਬਰਦਸਤ ਪੀਸ ਬਣਾਇਆ। ਹੁਣ ਰੈੱਡ ਸੂਟ ਦੀ ਗੱਲ ਕਰਦੇ ਆ ਜੀ।
ਜਿਹੜੇ ਬਾਜ਼ਾਰ ਦੇ ਵਿੱਚ 15-15 ਹਜ਼ਾਰ, 16-16 ਹਜ਼ਾਰ, 17-17 ਹਜ਼ਾਰ ਦੇ ਸੂਟ ਆ, ਸਾਡੇ ਕੋਲ ਆ ਜਾਓ। 15-15 ਹਜ਼ਾਰ ਵਾਲੇ ਸੂਟ ਤੁਸੀਂ 8-8 ਹਜ਼ਾਰ ਚ, 9-9 ਹਜ਼ਾਰ ਚ, 10-10 ਹਜ਼ਾਰ ਦੇਣੇ ਆ। ਇਦਾਂ ਦੀਆਂ ਵੈਰਾਈਟੀਆਂ, ਲਗਜ਼ਰੀ ਚੀਜ਼ਾਂ, ਲਹਿੰਗਿਆਂ ਨਾਲੋਂ ਵੀ ਹੈਵੀ ਹੈਵੀ ਭਾਰੇ ਸੂਟ ਅਸੀਂ ਤੁਹਾਨੂੰ ਅੱਧੇ ਰੇਟਾਂ 'ਚ ਦੇ ਦੇਣੇ ਆ।
ਦੇਖੋ ਜੀ, ਜਾਗੋ ਪਾਰਟੀਆਂ ਵਾਸਤੇ ਪੂਰਾ ਹੈਵੀ ਦੁਪੱਟਾ, ਟੋਟਲੀ ਹੈਂਡ ਦਾ ਬਣਿਆ ਹੋਇਆ, ਜ਼ਬਰਦਸਤ ਪੀਸ ਹੈ। ਜਾਗੋ ਵਾਸਤੇ ਸਭ ਤੋਂ ਬੈਸਟ ਡਿਜ਼ਾਈਨ ਆ। ਬਾਜ਼ਾਰਾਂ 'ਚ ਇਹ ਕੋਈ 15 ਦਾ ਵੇਚਦਾ, ਕੋਈ 20 ਦਾ ਵੇਚਦਾ, ਅਸੀਂ ਦੇਣਾ ਸਿਰਫ 5-7 ਹਜ਼ਾਰ ਰੁਪਏ ਦੇ ਵਿੱਚ। ਜਿਹੜੇ ਤੁਸੀਂ ਵੈਡਿੰਗ ਕਲਰ ਬਣਾਉਣੇ ਆ, ਜ਼ਬਰਦਸਤ ਨੈਚੁਰਲ ਸੂਟ ਹੈ ਜੀ, ਪਿਓਰ ਸਿਲਕ ਦਾ ਸੂਟ ਹੈ ਜੀ। ਚੈਲੰਜ ਕਰਕੇ ਕਹਿੰਦੇ ਆ, ਇਹ ਸੂਟ ਦੁਕਾਨਦਾਰਾਂ ਕੋਲ ਹੋਣੇ ਨਹੀਂ ਜਿਹੜੇ Uncle Om ਬਾਘਾ ਪੁਰਾਣਾ Moga Road ਤੇ ਹੈਗੇ ਆ।
ਆ ਦੇਖੋ, ਟੌਪ ਦੀਆਂ ਚੀਜ਼ਾਂ, ਲਗਜ਼ਰੀ ਚੀਜ਼ਾਂ। ਜਿਹੜੀ ਕੁੜੀ ਦਾ ਵਿਆਹ ਹੈ, ਉਹਨੇ ਆਪਣੀ ਵਰੀ ਬਣਾਉਣੀ ਆ, ਸਾਡੇ ਕੋਲ ਆ ਜਾਓ, ਸਿਰਫ 11 ਸੂਟ ਬਣਾ ਕੇ ਲੈ ਜਾਓ। ਇਦਾਂ ਦੇ 11 ਸੂਟ ਦਵਾਂਗੇ ਬਈ ਤੁਹਾਡੇ ਸਹੁਰੇ, ਤੁਹਾਡੇ ਰਿਸ਼ਤੇਦਾਰ ਸਾਰੇ ਦੇਖਣਗੇ ਵੀ ਵਾਹ ਬਈ ਸ਼ਾਪਿੰਗ ਕਿੱਥੋਂ ਕੀਤੀ ਸੀ। Uncle Om Moga Road Baghapurana ਆ ਜਾਓ, ਜਿੱਥੇ ਤੁਹਾਨੂੰ ਅਸੀਂ ਸੂਟ ਤਾਂ ਦੇ ਰਹੇ ਹਾਂ, ਸੂਟਾਂ ਦੇ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਉਹਨਾਂ ਵਿੱਚ ਵੀ ਤੁਹਾਡਾ ਅਸੀਂ ਵੱਡਾ ਫਾਇਦਾ ਕਰਾਂਗੇ।
ਦੇਖਦੇ ਜਿਹੜੇ ਬਾਜ਼ਾਰਾਂ 'ਚ 3-3 ਹਜ਼ਾਰ ਦਾ ਮੌਂਟੀ ਕਾਰਲੋ ਦਾ ਮਿਲਣੀ ਵਾਲਾ ਕੰਬਲ ਦੇਣਾ, ਅਸੀਂ ਦੇਣਾ ਤੁਹਾਨੂੰ 1000 ਰੁਪਏ ਦਾ। 1000 ਰੁਪਏ ਦਾ ਕੰਬਲ ਦੇਣਾ। ਸਿੰਗਲ ਬੈੱਡ ਦਾ ਕੰਬਲ ਹੈ, ਤੁਸੀਂ ਡਬਲ ਬੈੱਡ ਦਾ ਲੈਣਾ ਉਹ ਵੀ ਲੈ ਸਕਦੇ ਹੋ, ਉਹ ਸਿਰਫ ਦੇਣਾ ਤੁਹਾਨੂੰ 1250 ਰੁਪਏ ਦਾ। ਤੁਸੀਂ ਡਰੈਸਾਂ ਚੈੱਕ ਕਰ ਲਓ, ਡਰੈਸਾਂ ਦੇ ਵਿੱਚ ਡਿਜ਼ਾਈਨਿੰਗ ਕਿੰਨੀ ਟੌਪ ਹੈ। ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਕਿਸੇ ਚੀਜ਼ ਦੇ ਵਿੱਚ ਕੋਈ ਕਮੀ ਨਹੀਂ ਹੈਗੀ।
ਸੋ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ ਸ਼ਰਾਰੇ ਗਰਾਰੇ ਜਾ ਕੇ ਤੁਸੀਂ 65 6500, 7-7 ਹਜ਼ਾਰ ਰੁਪਏ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ 31 3200 ਰੁਪਏ ਦੇ ਦੇਣੇ ਆ। ਇਹਦੇ ਵਿੱਚ ਸ਼ਰੱਗ ਦੇਖੋ, ਫਰੋਕ ਸੂਟ ਦੇਖੋ, ਹਰ ਇੱਕ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਆ, ਨਵੀਆਂ ਨਵੀਆਂ ਵੈਰਾਈਟੀਆਂ। ਕੋਈ 2500, ਕੋਈ 3000, ਕੋਈ 3500, ਕੋਈ 3200, ਕੋਈ 5000, ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਵੈਰਾਈਟੀਆਂ ਮਿਲ ਜਾਣੀਆਂ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਲਗਜ਼ਰੀ ਜਾਣੀਆਂ 20 20 ਹਜ਼ਾਰ, 25 25 ਹਜ਼ਾਰ, ਉਹ ਵੀ ਤੁਹਾਨੂੰ ਅਸੀਂ ਦੇ ਦੇਣੀ ਆ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ। ਛੇਤੀ ਆ ਜਾਓ। ਲਹਿੰਗੇ ਸਾਡੇ ਕੋਲ 2500 ਰੁਪਏ ਤੋਂ ਲਹਿੰਗਾ ਸ਼ੁਰੂ ਆ, ਉਦੋਂ ਉੱਪਰ ਚਾਹੇ ਤੁਸੀਂ ਲੱਖ ਰੁਪਏ ਤੱਕ ਚੱਲ ਜਾਓ। ਕੋਈ ਜਾਣਕਾਰੀ ਹੋਰ ਲੈਣੀ ਆ, ਨੰਬਰ ਸਕਰੀਨ ਤੇ ਵੀ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ।